ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਸਾਜਰੇ ਸਾਜਰੇ ਅੱਜ ਬਲੌਗ ਸ਼ੁਰੂ, ਕਿਉਂਕਿ ਅੱਜ ਆਪਾਂ ਨੇ ਕਰਾਉਣਾ ਹੈ ਘਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਪ੍ਰਕਾਸ਼, ਤੇ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ ਮਾਰੋ ਮਾਰ। ਤੇ ਹੁਣ ਆਪਾਂ ਥੋੜ੍ਹੇ ਟਾਈਮ ਨੂੰ ਬਸ ਗੁਰੂ ਘਰ ਜਾਵਾਂਗੇ, ਤਿਆਰੀ ਕਰਕੇ ਸਾਰੀ ਗੁਰੂ ਘਰੋਂ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਵਾਂਗੇ ਤੇ ਘਰੇ ਪ੍ਰਕਾਸ਼ਮਾਨ ਕਰਾਂਗੇ ਉਹਨਾਂ ਦਾ। ਤੇ ਫਿਰ ਕਈ ਦਿਨ ਆਪਣੇ ਘਰੇ ਲੱਗਣਗੀਆਂ ਰੌਣਕਾਂ। ਤੇ ਬਸ ਮਿਲਦੇ ਹਾਂ ਜੀ ਫਿਰ ਥੋੜ੍ਹੇ ਜਿਹੇ ਟਾਈਮ ਤੱਕ।
ਲੈ ਕੱਪੜੇ ਮਹਾਰਾਜ ਵਾਲੇ।
ਦੇਖ ਲਓ। ਚੱਲ ਦੇਖਦਾ ਮੈਂ, ਨਹੀਂ ਰਾਜ ਦੇ ਗੇੜਾ ਲਾਇਆ ਹੋਣਾ ਇੱਕ। ਦੇਖੋ ਜੀ, ਸਫਾਈ ਚੱਲਦੀ ਹੈ ਮੂਹਰੇ ਮੂਹਰੇ ਗੁਰੂ ਗ੍ਰੰਥ ਸਾਹਿਬ ਨੂੰ ਲਿਆਉਣ ਤੋਂ ਪਹਿਲਾਂ। ਧੋ ਲੈ, ਧੋ ਲੈ। ਲਓ ਜੀ, ਇੱਧਰ ਸੰਗਤ ਕਰਦੀ ਹੈ ਕਲੀ ਦੀ ਸੇਵਾ। ਕਲੀ ਪਾਉਂਦੇ ਜਾਂਦੇ ਨੇ ਮਸ਼ੀਨ ਨਾਲ।
ਬਲੌਗ ਬਾਅਦ ਕਰਾਵਾ।
ਉਹ ਵੀ ਪਾਈ ਜਾਂਦਾ ਹਲੇ। ਇਹ ਨਹੀਂ ਆਪਾਂ ਘੋਲ ਕਰਦੇ ਬਲੌਗ ਦੀ। ਆ ਜਾ, ਆ ਜਾ। ਲਓ ਜੀ, ਆਹ ਸੰਗਤ ਕਲੀ ਵਾਲੀ ਕਲੀ ਪਾਉਂਦੀ ਫਿਰਦੀ ਹੈ।
ਨਹੀਂ ਖੜਦੀ ਹੈ, ਚੱਕ ਲੈ, ਚੱਕ ਲੈ, ਚੱਲੂਗੀ। ਐਂ ਤਾਂ ਕੋਈ ਨਹੀਂ, ਮਾੜੀ ਜਿਹੀ ਕੱਟ ਦੀ ਕੁਛ ਨਹੀਂ ਹੁੰਦਾ।
ਲਓ ਜੀ, ਕਲੀ ਵੀ ਪੈ ਗਈ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਹੁਣ ਆਵਾਂਗੇ ਗੁਰੂ ਗ੍ਰੰਥ ਸਾਹਿਬ ਨੂੰ ਲੈਣ ਵਾਸਤੇ, ਆਪਣਾ ਪ੍ਰਕਾਸ਼ ਕਰਨ ਵਾਸਤੇ ਘਰੇ। ਲਓ ਜੀ, ਇਹ ਨੌਜਵਾਨ ਕਲੀ ਪਾਉਣ ਵਾਲਾ ਤੇ ਇੱਥੇ ਇਹ ਪਾ ਰਿਹਾ, ਬਣਾ ਰਿਹਾ ਤੀਰ ਵੀ ਰਾਸਤੇ ਦਾ ਨਿਸ਼ਾਨ।
ਦੇਖੋ। ਠੀਕ ਹੈ ਜੀ। ਬਸ ਚਲੋ ਬੈਠੋ। ਲਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਚ ਬਣਾਤਾ ਫੁੱਲ ਆਪਾਂ ਨੇ। ਅੰਦਰ ਗੁਰਦੁਆਰਾ ਸਾਹਿਬ ਆ ਗਿਆ ਤੇ ਬਾਰਾਂ ਦੇ ਵਿੱਚ ਆਪਾਂ ਫੁੱਲ ਬਣਾ ਦਿੰਦੇ ਆ।
ਕਲੀ ਮੁੱਕ ਗਈ।
ਦੇਖੋ ਜੀ, ਕਿੰਨਾ ਵਧੀਆ ਫੁੱਲ ਬਣਾਤਾ ਮਿੰਟ ਚ ਦੀ। ਜੀ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਲੈਣ ਵਾਸਤੇ, ਗੁਰਦੁਆਰਾ ਕਰਤਾਰਸਰ ਸਾਹਿਬ। ਤੇ ਹੁਣ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਲਿਜਾ ਕੇ ਆਪਾਂ ਕਰਾਂਗੇ ਘਰੇ, ਤੇ ਸਹਿਜ ਪਾਠ ਪ੍ਰਕਾਸ਼ ਆਪਾਂ ਨੇ ਕਰਾਉਣਾ ਅੱਜ। ਲਓ ਜੀ, ਲੈ ਕੇ ਚੱਲ ਪਏ ਗੁਰੂ ਗ੍ਰੰਥ ਸਾਹਿਬ ਜੀ, ਤੇ ਹੁਣ ਆਪਾਂ ਘਰ ਜਾ ਕੇ ਕਰਾਂਗੇ ਪ੍ਰਕਾਸ਼। ਵਾਹਿਗੁਰੂ, ਵਾਹਿਗੁਰੂ।
ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਜੀ।
ਸਤਨਾਮ, ਸਤਨਾਮ, ਸਤਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਨਾਮ, ਸਤਨਾਮ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲਓ ਜੀ, ਅਸੀਂ ਹੁਣ ਜਾਂਦੇ ਹਾਂ ਸ਼ੇਰਪੁਰ ਨੂੰ। ਸ਼ੇਰਪੁਰ ਤਾਂ ਆਪਣਾ ਰੋਜ਼ ਦਾ ਇੱਕ ਦੋ ਗੇੜੇ ਪੱਕੇ ਹੀ ਨੇ। ਤੇ ਹੁਣ ਮਿਲਦੇ ਹਾਂ ਆਪਾਂ ਸ਼ੇਰਪੁਰ ਜਾ ਕੇ। ਪਹੁੰਚ ਗਏ ਆਪਾਂ ਸ਼ੇਰਪੁਰ। ਰੋਜ਼ ਹੀ ਸ਼ੇਰਪੁਰ ਤਾਂ ਇੱਕ ਨਾ ਅੱਧਾ ਕੰਮ ਨਿਕਲ ਆਉਂਦਾ ਤੇ ਆਉਣਾ ਪੈਂਦਾ ਜ਼ਰੂਰੀ। ਆਪਾਂ ਆ ਗਏ ਹਾਂ ਹੁਣ ਸ਼ੇਰਪੁਰ। ਇੱਕ ਗੇੜਾ ਤਾਂ ਪੱਕਾ ਹੀ ਹੈ ਰੋਜ਼ ਦਾ ਸ਼ੇਰਪੁਰ ਦਾ। ਲਓ ਜੀ, ਅੱਜ ਵੀ ਆਪਾਂ ਆਏ ਤੇ ਬਾਬੇ ਸ਼ਹੀਦੀ ਹੁਣ ਮੱਥਾ ਟੇਕਣ ਲਈ। ਮੱਥਾ ਟੇਕ ਕੇ ਆਪਾਂ ਹੁਣ ਚੱਲੇ ਆਂ ਖੇਤ ਨੂੰ ਤੇ ਹੁਣ ਆਪਾਂ ਮਿਲਦੇ ਹਾਂ ਖੇਤ ਜਾ ਕੇ। ਲਓ ਜੀ, ਬਾਬੇ ਸ਼ਹੀਦਾਂ ਤੋਂ ਆਪਾਂ ਪਹੁੰਚ ਗਏ ਆਪਣੇ ਖੇਤ। ਹਰ ਰੋਜ਼ ਦੀ ਤਰ੍ਹਾਂ ਸ਼ਾਮ ਨੂੰ ਆਪਾਂ ਖੇਤ ਗੇੜਾ ਮਾਰ ਲੈਂਦੇ ਹਾਂ ਤੇ ਵਧੀਆ ਲੱਗਦਾ ਖੇਤ ਦੇ ਵਿੱਚ ਆ ਕੇ। ਤੇ ਅੱਜ ਵੈਸੇ ਹਵਾ ਨਹੀਂ ਹੈਗੀ, ਗਰਮੀ ਕਾਫੀ ਹੈ ਤੇ ਸ਼ਾਮ ਵੀ ਹੋਣ 'ਚ ਥੋੜ੍ਹੇ ਟਾਈਮ ਰਹਿੰਦਾ। ਤੇ ਹੁਣ ਆਪਾਂ ਬਲੌਗ ਦਾ ਅੱਜ ਇੱਥੇ ਹੀ ਐਂਡ ਕਰ ਦਾਂਗੇ, ਕਿਉਂਕਿ ਸ਼ਾਮ ਹੋਣ ਵਾਲੀ ਹੈ, ਫਿਰ ਆਪਾਂ ਬਲੌਗ ਐਡੀਟਿੰਗ ਕਰਕੇ ਅਪਲੋਡ ਕਰ ਦਾਂਗੇ। ਤੇ ਤੁਸੀਂ ਬਸ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਬਾਕੀ ਤੁਹਾਡੀ ਮਰਜ਼ੀ, ਆਪਣਾ ਕਹਿਣ ਦਾ ਫਰਜ਼ ਹੈ, ਕਹਿ ਦਿੰਦੇ ਹਾਂ। ਤੇ ਚਲੋ ਮਿਲਦੇ ਹਾਂ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਹੁਣ ਘੈਂਟ ਘੈਂਟ ਬਲੌਗ ਆਉਣਗੇ ਕਈ ਦਿਨ, ਤੇ ਤੁਸੀਂ ਜ਼ਰੂਰ ਨਾਲ ਜੁੜੇ ਰਹੋ। ਤੇ ਮਿਲਦੇ ਹਾਂ ਸਵੇਰੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।